ਉਹ ਭਾਜੀ ਤਿੰਨ ਹਜ਼ਾਰ ਦਾ ਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਤੁਹਾਨੂੰ ਪੰਦਰਾਂ ਸੌ ਤੇ ਸਟਿਚ ਕਰਕੇ ਦੇ ਦਾਂਗੇ।
ਬਾਜ਼ਾਰ 'ਚ ਤਾਂ ਬਾਰਾਂ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਕੋਈ ਦਿੰਦਾ।
ਉਹ ਭਾਜੀ ਘੱਟੋ ਘੱਟ ਰੇਟ ਆ ਬਾਰਾਂ ਪੰਦਰਾਂ ਹਜ਼ਾਰ, ਪਰ Matu Shree Dastar ਅੰਕਲ ਓਮ Qadian ਉਨੱਤੀ ਸੌ ਪਚਾਨਵੇਂ ਟੂ ਪੀਸ ਬਣਾ ਕੇ ਦਿੰਦਾ। ਇਦਾਂ ਦਾ ਸਟਾਈਲ ਬਣਿਆ ਵੀ ਉਨੱਤੀ ਸੌ ਪਚਾਨਵੇਂ 'ਚ ਬਣਾ ਕੇ ਦੇ ਦਾਂਗੇ, ਪਰ ਅਸੀਂ ਪੈਂਹਠ ਸੌ ਸੱਤ ਹਜ਼ਾਰ 'ਚ ਕੱਪੜਾ ਵੀ ਸਮਾਈ ਵੀ। ਆ ਕੁੜਤਾ ਪਜਾਮਾ ਬਣਾਉਂਦੇ ਆ ਰੰਗਦਾਰ, ਜਿੱਦਾਂ ਦੇ ਮਰਜ਼ੀ ਲੈ ਲਓ। ਆ ਨਾਲ ਡਿਜ਼ਾਈਨਰ ਬਾਸਕਟ ਵੀ ਬਣਾ ਕੇ ਦਵਾਂਗੇ। ਰੇਮੰਡ ਦਾ ਕੁੜਤਾ ਪਜਾਮਾ ਪੇਪਰ ਕਾਟਨ ਦਾ ਬਾਜ਼ਾਰਾਂ 'ਚ ਪੰਜ ਛੇ ਹਜ਼ਾਰ ਦਾ ਮਿਲਦਾ।
ਹੂੰ
ਰੇਮੰਡ ਦਾ ਕੁੜਤਾ ਪਜਾਮਾ ਚੱਕੋ ਪੰਦਰਾਂ ਸੋਲਾਂ ਸੌ ਰੁਪਏ 'ਚ, ਕੋਈ ਪੰਜ ਸੌ ਦੀ, ਕੋਈ ਸੱਤ ਸੌ ਦੀ। ਭਾਜੀ ਸਾਡਾ ਸ਼ੋਰੂਮ ਜ਼ਰੂਰ ਲਾਂਟੇ ਮਾਲ ਵਰਗਾ, ਪਰ ਰੇਟ ਸਾਡੇ ਬਹੁਤ ਜੈਨੂਅਨ ਆ। ਦੇਖੋ ਜੀ, Matu Shree Dastar ਸਾਡਾ ਪੱਗਾਂ ਦਾ ਨੰਬਰ ਇੱਕ ਬ੍ਰਾਂਡ ਆ ਦੁਨੀਆ ਦਾ। ਉੱਨੀ ਸੌ ਸੱਤਰ ਤੋਂ ਅਸੀਂ ਪੱਗਾਂ ਦੇ ਖੇਤਰ 'ਚ ਆ। ਅਸੀਂ ਬਿੱਲ ਦੇ ਉੱਤੇ ਨੱਬੇ ਦਿਨਾਂ ਦੀ ਗਾਰੰਟੀ ਲਿਖ ਕੇ ਦਿੰਦੇ ਹਾਂ। ਡੱਬ ਪੈ ਜਾਣ, ਝਿਰਕੀ ਪੈ ਜਾਣ, ਤੁਸੀਂ ਵਾਪਸ ਦੇ ਕੇ ਨਵੀਂ ਪੱਗ ਲੈ ਜਾਓ, ਕੋਈ ਐਫ ਬੱਟ ਨਹੀਂ, ਬਦਲ ਦਿੰਦੇ ਆ ਜੀ।
ਅੱਛਾ, ਬਦਲ ਦਿੰਦੇ ਹੋ ਸਾਰੀ। ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਪੰਦਰਾਂ ਸੌ ਦੇਈ ਜਾਂਦੇ ਆ। ਹੋਰ ਵੀ ਬਹੁਤ ਸਾਰੇ ਫਾਇਦੇ ਆ। ਨੰਬਰ ਸਕਰੀਨ ਤੇ ਹੈਗਾ, ਛੇਤੀ ਆ ਜਾਓ।
ਆ ਦੇਖੋ ਕੱਪੜੇ ਦੀ ਕੁਆਲਿਟੀ ਹੱਥ ਲਾ ਕੇ ਪਤਾ ਲੱਗਦੀ, ਰਾਇਲ ਕਲਾਸ ਕੱਪੜੇ ਆ।
ਬਾਈ ਜੀ, ਇਹ ਫੜੋ ਤਿੰਨ ਹਜ਼ਾਰ ਰੁਪਇਆ, ਮੇਰੇ ਦੋਸਤ ਦਾ ਵਿਆਹ ਆ ਗਿਆ, ਮੈਨੂੰ ਵਧੀਆ ਜਿਹਾ ਕੁੜਤਾ ਪਜਾਮਾ ਦੇ ਦਿਓ ਇੱਕ।
ਉਹ ਭਾਜੀ ਤਿੰਨ ਹਜ਼ਾਰ ਦਾ ਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਤੁਹਾਨੂੰ ਪੰਦਰਾਂ ਸੌ ਤੇ ਸਟਿਚ ਕਰਕੇ ਦੇ ਦਾਂਗੇ। ਪਰ ਦੋਸਤ ਦਾ ਵਿਆਹ ਵਾ ਤੇ ਕੁੜਤਾ ਪਜਾਮਾ ਕਿਉਂ ਪਾਉਣਾ ਭਾਜੀ? ਤੁਹਾਡੇ ਖਾਸ ਦੋਸਤ ਦਾ ਵਿਆਹ ਵਾ ਤੇ ਕੋਟ ਪੈਂਟ ਪਾਓ ਯਾਰ।
ਬਾਈ ਜੀ, ਇਹ ਬੜੇ ਮਹਿੰਗੇ ਆ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਕੋਟ ਪੈਂਟ ਮੈਂ ਲਏ ਆ ਪਹਿਲਾਂ। ਇਹ ਪੈਂਦਾ ਇੱਕ ਵਾਰੀ ਕੁੜਤਾ ਪਜਾਮਾ, ਚੱਲ ਫੇਰ ਮੁੜ ਕੇ ਪਾ ਲੂੰ। ਮੈਨੂੰ ਤੁਸੀਂ ਕੁੜਤਾ ਪਜਾਮਾ ਦੇ ਦਿਓ।
ਉਹ ਭਾਜੀ ਪੰਦਰਾਂ ਹਜ਼ਾਰ ਦਾ ਕੋਟ ਪੈਂਟ, ਭਾਜੀ ਛਿੱਲ ਲਵਾ ਕੇ ਆ ਗਏ ਤੁਸੀਂ। ਪੰਦਰਾਂ ਹਜ਼ਾਰ ਦਾ ਕੋਟ ਪੈਂਟ ਨਹੀਂ, ਕੋਟ ਪੈਂਟ ਟੂ ਪੀਸ ਅਸੀਂ ਉਨੱਤੀ ਸੌ ਪਚਾਨਵੇਂ 'ਚ ਬਣਾ ਕੇ ਦੇ ਦੇਣਾ ਤੁਹਾਨੂੰ।
ਕੱਲਾ ਕੱਪੜੇ ਦੀ ਗੱਲ ਕਰਦੇ ਹੋ?
ਓਏ ਨਹੀਂ ਭਾਜੀ, ਸਟਿਚ ਕਰਕੇ, ਸਿਲਾਈ ਕਰਕੇ।
ਤੁਸੀਂ ਠੀਕ ਹੋ? ਮਜ਼ਾਕ ਤੇ ਨਹੀਂ ਕਰਦੇ ਮੇਰੇ ਨਾਲ?
ਭਾਜੀ ਮਜ਼ਾਕ ਨਹੀਂ ਕਰਦੇ। ਆਹ ਚੱਕੋ ਡਿਜ਼ਾਈਨ ਚਾਹੇ ਏਦਾਂ ਦਾ ਬਣਾ ਲਓ, ਇਹ ਵੀ ਉਨੱਤੀ ਸੌ ਪਚਾਨਵੇਂ 'ਚ
ਉਨੱਤੀ ਸੌ ਪਚਾਨਵੇਂ ਚ ਕੱਪੜਾ ਵੀ ਤੇ ਸਿਲਾਈ ਕਰਕੇ ਦਊਂਗੇ।
ਸਿਲਾਈ ਕਰਕੇ ਵੀ।
ਇਹ ਬਾਜ਼ਾਰ 'ਚ ਤਾਂ ਬਾਰਾਂ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਕੋਈ ਦਿੰਦਾ।
ਉਹ ਭਾਜੀ ਘੱਟੋ ਘੱਟ ਰੇਟ ਆ ਬਾਰਾਂ ਪੰਦਰਾਂ ਹਜ਼ਾਰ, ਪਰ Matu Shree Dastar ਅੰਕਲ ਓਮ Qadian ਉਨੱਤੀ ਸੌ ਪਚਾਨਵੇਂ ਟੂ ਪੀਸ ਬਣਾ ਕੇ ਦਿੰਦਾ। ਤੇ ਥ੍ਰੀ ਪੀਸ ਦਾ ਰੇਟ ਕੀ ਹੈ ਬਾਜ਼ਾਰ 'ਚ, ਇਹ ਵੀ ਦੱਸ ਦਿਓ।
ਸਤਾਰਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਚ ਮੈਂ ਖੁਦ ਲਏ ਆ।
ਓਏ ਇਹ ਛਿੱਲ ਲਾਉਣ ਵਾਲੇ ਰੇਟ ਆ, ਸਾਡਾ ਰੇਟ ਹੈਗਾ ਸੈਂਤੀ ਸੌ ਸੱਠ ਰੁਪਏ।
ਸੈਂਤੀ ਸੌ ਸੱਠ ਕੱਲਾ ਕੱਪੜੇ ਦੀ ਗੱਲ ਕਰਦੇ ਹੋ?
ਭਾਜੀ ਵਿੱਚੇ ਸਮਾਈ ਪਾ ਕੇ, ਸਟਿਚ ਕਰਕੇ, ਬਾਸਕਟ ਬਣਾ ਕੇ, ਪੈਂਟ ਵੀ ਨਾਲ ਦਵਾਂਗੇ ਬਣਾ ਕੇ, ਕਲਰ ਜਿੰਨੇ ਮਰਜੀ।
ਰੰਗ ਜਿਹੜਾ ਮਰਜ਼ੀ ਲੈ ਲਵਾਂ? ਅੱਛਾ, ਇਦਾਂ ਦੇ ਵੀ ਦੇ ਦਿੰਦੇ ਹੋ? ਆਹ ਤਾਂ ਬਾਈ ਪੱਚੀ ਪੱਚੀ ਤੀਹ ਤੀਹ ਹਜ਼ਾਰ, ਅਠਾਈ ਅਠਾਈ ਹਜ਼ਾਰ ਚ ਮਿਲਦੇ ਆ ਸ਼ੋਰੂਮਾਂ 'ਚ।
ਇਹ ਭਾਜੀ ਉਹ ਭਾਜੀ ਜਿੰਨਾ ਰੇਟ ਕਹੋ ਓਨਾ ਰੇਟ ਘੱਟ ਆ। ਜੈਂਟਸ ਦੇ ਕੰਮ 'ਚ ਤਾਂ ਤਿੰਨ ਮਹੀਨੇ ਦਾ ਕੰਮ ਹੁੰਦਾ ਤੇ ਲੋਕਾਂ ਦੇ ਛਿੱਲ ਬਾਜ਼ਾਰਾਂ 'ਚ ਲਾਉਣੀ ਸ਼ੁਰੂ ਹੋ ਚੁੱਕੀ ਆ ਹੁਣ। ਪਰ Qadian ਬੁੱਟਰ ਰੋਡ ਤੇ ਇਹੋ ਜਿਹਾ ਕੁਝ ਨਹੀਂ ਹੋਣਾ। ਇਹੋ ਜਿਹਾ ਸਟਾਈਲ ਵੀ, ਇਦਾਂ ਦਾ ਸਟਾਈਲ ਬਣਾਇਆ ਵੀ ਉਨੱਤੀ ਸੌ ਪਚਾਨਵੇਂ 'ਚ ਬਣਾ ਕੇ ਦੇ ਦਾਂਗੇ।
ਅੱਛਾ ਬਾਈ, ਰੇਟ ਤਾਂ ਬੜੇ ਜਾਇਜ਼ ਆ ਯਾਰ ਤੁਹਾਡੇ। ਚਲੋ ਫਿਰ ਮੈਨੂੰ ਆਹ ਸ਼ੇਰਵਾਨੀ ਵੀ ਦੱਸ ਦੇ, ਮੈਂ ਆਪਣੇ ਦੋਸਤ ਨੂੰ ਕਹੂੰਗਾ ਬਾਈ ਕਿਰਾਏ ਤੇ ਨਾ ਲਈ ਸ਼ੇਰਵਾਨੀ, Matu Shree Dastar ਤੋਂ ਜਾ ਕੇ ਖਰੀਦ ਲਾ। ਰੇਟ ਦੱਸੋ, ਇਹ ਮਿਲ ਜੂਗੀ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਚ?
ਉਹ ਭਾਜੀ ਤੁਹਾਡਾ ਦਿਮਾਗ ਖਰਾਬ ਹੋਇਆ, ਸਤਾਰਾਂ ਅਠਾਰਾਂ ਹਜ਼ਾਰ ਰੁਪਿਆ ਪੈਸਾ ਬਹੁਤ ਹੁੰਦਾ, ਮੈਂ ਮੰਨਿਆ ਮਹਿੰਗਾਈ ਬਹੁਤ ਆ, ਪਰ ਅਸੀਂ ਪੈਂਹਠ ਸੌ ਸੱਤ ਹਜ਼ਾਰ 'ਚ ਕੱਪੜਾ ਵੀ ਸਮਾਈ ਵੀ।
ਬਾਈ ਜੀ ਮਜ਼ਾਕ ਤੇ ਨਹੀਂ ਕਰਦੇ ਤੁਸੀਂ ਮੇਰੇ ਨਾਲ?
ਭਾਜੀ Matu Shree Dastar ਅੰਕਲ ਉਹ ਮਜ਼ਾਕ ਨਹੀਂ ਕਰਦਾ, ਵਹਿਮ ਕੱਢਦਾ ਤੇ ਚੰਗੇ ਵਹਿਮ ਕੱਢਦਾ।
ਬਾਈ ਦਸ ਬਾਰਾਂ ਹਜ਼ਾਰ ਰੁਪਏ ਦਾ ਕਿਰਾਇਆ ਚੱਲਦਾ, ਤੁਸੀਂ ਕਹਿੰਦੇ ਹੋ ਪੈਂਹਠ ਸੌ ਸੱਤ ਹਜ਼ਾਰ ਚ ਸਿਲਾਈ ਕਰਕੇ ਲੈ ਜਾਓ।
ਭਾਜੀ ਉਹਦਾ ਕਾਰਨ ਹੈ ਕਿਉਂਕਿ Matu Shree Dastar ਕੱਪੜਾ ਵੀ ਆਪਦਾ ਲਾਉਂਦਾ, ਟੇਲਰ ਵੀ ਸਾਡੇ ਕੋਲੇ ਆਪਦੇ ਯੂਪੀ ਦੇ ਕਾਰੀਗਰ ਆ। ਹੁਣ ਕੁੜਤਾ ਪਜਾਮਾ ਤੁਹਾਨੂੰ ਕੀ ਲੱਗਦਾ, ਤੁਸੀਂ ਤਿੰਨ ਹਜ਼ਾਰ ਦੀਆਂ ਗੱਲਾਂ ਕਰਦੇ ਸੀ, ਆ ਪੈਸੇ ਫੜੋ, ਇਹ ਸਿਰਫ ਪੰਦਰਾਂ ਸੌ 'ਚ ਬਣਾ ਕੇ ਦਿੰਨੇ ਆ। ਆਜੋ ਵੈਰਾਈਟੀ ਵੀ ਦਿਖਾਵਾਂ ਕੁੜਤੇ ਪਜਾਮੇ ਦੀ।
ਭਾਜੀ ਵਾਈਟ ਕੁੜਤੇ ਪਜਾਮੇ ਵੀ ਹੈਗੇ ਆ?
ਉਹ ਭਾਜੀ ਵਾਈਟ ਵੀ ਰੰਗਦਾਰ ਵੀ, ਆਹ ਚੈੱਕ ਕਰੋ, ਜਾਗੋ ਪਾਰਟੀਆਂ ਦੇ ਵਿੱਚ ਪੈਣੇ ਆ।
ਹੂੰ
ਹੁਣ ਦੋਸਤ ਦਾ ਵਿਆਹ ਹੈਗਾ ਵਾ, ਤੁਸੀਂ ਤਾਂ ਜਾਣਾ ਹੀ ਜਾਣਾ ਕੋਟ ਪੈਂਟ ਪਾ ਕੇ, ਉੱਥੋਂ ਦੇ ਜਿਹੜੇ ਰਿਸ਼ਤੇਦਾਰ ਆ ਜਾਂ ਉਹਦੇ ਦੋਸਤ ਮਿੱਤਰ ਆ, ਉਹਨੂੰ ਵੀ ਧਿਆਨ ਨਾਲ ਸੁਨੇਹਾ ਦੇ ਦਿਓ ਵੀ ਬਾਜ਼ਾਰਾਂ 'ਚੋਂ ਕਦੇ ਛਿੱਲ ਨਾ ਲਵਾ ਬੈਠੇ।
ਬਾਈ ਜੀ ਅੱਜ ਕੱਲ੍ਹ ਥੀਮ ਬੜਾ ਚੱਲਦਾ, ਜੇ ਅਸੀਂ ਦੋਸਤਾਂ ਦੋਸਤਾਂ ਨੇ ਜਾਗੋ ਤੇ ਅੱਠ ਅੱਠ ਦਸ ਦਸ ਬਣਾਉਣੇ, ਇੱਕੋ ਜਿਹੇ ਬਣਾ ਦਿੰਦੇ ਹੋ ਤੁਸੀਂ?
ਬਿਲਕੁਲ ਬਣਾ ਦਿੰਨੇ ਆ। ਆਹ ਕੁੜਤਾ ਪਜਾਮਾ ਬਣਾਉਂਦੇ ਆ ਰੰਗਦਾਰ, ਜਿੱਦਾਂ ਦੇ ਮਰਜ਼ੀ ਲੈ ਲਓ। ਆਹ ਨਾਲ ਡਿਜ਼ਾਈਨਰ ਬਾਸਕਟ ਵੀ ਬਣਾ ਕੇ ਦਵਾਂਗੇ।
ਭਾਜੀ ਦਰਜੀ ਦੁਰਜੀ ਚੰਗੇ ਆ ਆਪਣੇ? ਕਦੇ ਏਦਾਂ ਨਾ ਹੋਵੇ ਨਾ ਸਾਡੀ ਸਟਿਚਿੰਗ ਹੀ ਗਲਤ ਕਰ ਦਿਓ ਤੁਸੀਂ।
ਉਹ ਭਾਜੀ ਭਾਜੀ ਯੂਪੀ ਦੇ ਬੈਸਟ ਕਾਰੀਗਰ ਆ, ਸਮਾਈਆਂ ਚੈੱਕ ਕਰੋ, ਤੁਸੀਂ ਆਮ ਦੇਖਦੇ ਹੋ ਇਦਾਂ ਦੀਆਂ ਸਮਾਈਆਂ ਦੇ ਰੇਟ ਹੀ ਬਹੁਤ ਮਹਿੰਗੇ ਹੁੰਦੇ ਆ। ਅਸੀਂ ਤਾਂ ਬਾਸਕਟ ਸਾਰੀ ਬਾਰਾਂ ਪੰਦਰਾਂ ਸੌ ਤੇ ਤਿਆਰ ਕਰ ਦਿੰਨੇ ਆ।
ਭਾਜੀ ਇਹ ਚਿੱਟਾ ਕੁੜਤਾ ਮੈਂ ਲਿਆ ਸੀ, ਮੈਂ ਮੈਨੂੰ ਚਾਰ ਕੁ ਹਜ਼ਾਰ ਤੋਂ ਸ਼ੁਰੂ ਕਰ ਦਿੰਦੇ, ਪੰਜ ਪੰਜ ਛੇ ਛੇ ਹਜ਼ਾਰ ਦੇ ਮੈਂ ਕੁੜਤੇ ਮੈਂ ਸਵਾਏ ਆ।
ਹਾਂਜੀ
ਇਹ ਮੈਨੂੰ ਦੱਸੋ ਕਿੰਨੇ ਕੁ ਤੋਂ ਸ਼ੁਰੂ ਕਰ ਦਿੰਦੇ ਹੋ ਤੁਸੀਂ?
ਉਹ ਬਸ ਜੀ, ਉਹ ਦੁਕਾਨਦਾਰਾਂ ਨੇ ਛਿੱਲ ਲਾਉਣ ਦੇ ਤਰੀਕੇ ਲੱਭੇ ਵੇ ਆ। ਸਾਡੇ ਕੋਲੇ ਸੱਤ ਸੌ ਰੁਪਏ ਤੋਂ ਸ਼ੁਰੂ ਆ ਕੁੜਤਾ ਪਜਾਮਾ, ਸੱਤ ਸੌ, ਅੱਠ ਸੌ, ਬਾਰਾਂ ਸੌ, ਮੈਂ ਕਹਿੰਦਾ ਵੱਧ ਤੋਂ ਵੱਧ ਦੋ ਹਜ਼ਾਰ ਦਾ ਕੁੜਤਾ ਪਜਾਮਾ ਸਾਡੇ ਕੋਲੇ, ਉਹ ਵੀ ਜਦੋਂ ਪਾਓਗੇ।
ਭਾਜੀ ਮੈਂ ਤਾਂ ਪਾਉਣਾ ਨਾ ਬ੍ਰਾਂਡ, ਮੈਨੂੰ ਬ੍ਰਾਂਡਡ ਚਾਹੀਦੇ ਕੱਪੜੇ।
ਭਾਜੀ ਬ੍ਰਾਂਡ ਆ ਚੈੱਕ ਕਰੋ, ਆ ਲੋ ਕੈਮਰੇ ਵਾਲੇ, ਆ ਕਿਹੜਾ ਬ੍ਰਾਂਡ ਆ ਬੋਲੋ? ਰੇਮੰਡ ਦਾ ਕੁੜਤਾ ਪਜਾਮਾ ਪੇਪਰ ਕਾਟਨ ਦਾ ਬਾਜ਼ਾਰਾਂ 'ਚ ਪੰਜ ਛੇ ਹਜ਼ਾਰ ਦਾ ਮਿਲਦਾ।
ਹੂੰ
ਰੇਮੰਡ ਦਾ ਕੁੜਤਾ ਪਜਾਮਾ ਚੱਕੋ ਪੰਦਰਾਂ ਸੋਲਾਂ ਸੌ ਰੁਪਏ 'ਚ, ਸੋਲਾਂ ਸੌ ਰੁਪਏ 'ਚ, ਹਜ਼ਾਰਾਂ 'ਚ ਨਹੀਂ।
ਰੇਮੰਡ ਦਾ ਕੁੜਤਾ ਪਜਾਮਾ।
ਰੇਮੰਡ ਦਾ ਕੁੜਤਾ ਪਜਾਮਾ ਆ ਜਾਓ। ਹੁਣ ਆ ਚੱਕੋ ਬ੍ਰਾਂਡ ਸੀਆਰਾਮ ਦਾ ਕੁੜਤਾ ਪਜਾਮਾ। ਇਹੀ ਕੁੜਤਾ ਪਜਾਮਾ ਬਾਜ਼ਾਰਾਂ 'ਚ ਬ੍ਰਾਂਡਾਂ ਦੇ ਨਾਮ ਲੈ ਕੇ ਤੁਹਾਡੇ ਨਾਲ ਸ਼ਰੇਆਮ ਹੁੰਦੀ ਲੁੱਟ, ਉਹੀ Qadian ਬੁੱਟਰ ਰੋਡ ਤੇ ਬੰਦ ਕਰਤੀ, ਕਿਉਂਕਿ ਆਹ ਵੀ ਕੁੜਤਾ ਪਜਾਮਾ ਦੋ ਹਜ਼ਾਰ 'ਚ ਦੇ ਦੇਣਾ, ਪੰਜ ਹਜ਼ਾਰ ਵਾਲਾ।
ਬਾਈ ਜੀ ਆ ਮੈਂ ਪੱਚੀ ਸੌ ਰੁਪਏ ਦੀ ਲਈ ਸੀਗੀ ਕਮੀਜ਼ ਇਹੀ, ਇਹ ਇਹ ਇਦਾਂ ਦੇ ਵਧੀਆ ਕੱਪੜੇ ਹੈਗੇ ਤੁਹਾਡੇ ਕੋਲ?
ਉਹ ਭਾਜੀ ਉਹ ਤਾਂ ਲਾਂਟੇ ਮਾਲ 'ਚੋਂ ਤੁਸੀਂ ਛਿੱਲ ਲਵਾ ਕੇ ਆਏ ਹੋ। ਆਹ ਚੱਕੋ ਇਦਾਂ ਦੀਆਂ ਪ੍ਰਿੰਟਡ ਕਮੀਜ਼ਾਂ, ਕੋਈ ਪੰਜ ਸੌ ਦੀ, ਕੋਈ ਸੱਤ ਸੌ ਦੀ। ਭਾਜੀ ਸਾਡਾ ਸ਼ੋਰੂਮ ਜ਼ਰੂਰ ਲਾਂਟੇ ਮਾਲ ਵਰਗਾ, ਪਰ ਰੇਟ ਸਾਡੇ ਬਹੁਤ ਜੈਨੂਅਨ ਆ। ਆ ਚੈੱਕ 'ਚ ਸ਼ਰਟਾਂ ਲੈ ਲਓ, ਪਲੇਨ ਲੈ ਲਓ, ਆਫਿਸ ਵੇਅਰ ਲੈਣੇ, ਪਾਰਟੀ ਵੇਅਰ। ਆ ਚੈੱਕ ਕਰੋ ਭਾਜੀ, ਟੌਪ ਦੇ ਬ੍ਰਾਂਡ ਆ, club Italia, Birla century, premier, Siyaram, Raymond, ਉਹ ਵੀ ਸਾਡੇ ਕੋਲੇ ਹੈਗੇ ਆ।
ਭਾਜੀ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਰੰਗ ਚੱਲਦੇ, ਕੋਟ ਪੈਂਟ 'ਚ ਰੰਗ ਰੁੰਗ ਸਾਰੇ ਦੇ ਦਿੰਦੇ ਹੋ?
ਆਹ ਚੈੱਕ ਕਰੋ ਭਾਜੀ, ਤੁਹਾਨੂੰ ਰੇਟ ਦੱਸਿਆ ਬਾਰਾਂ ਪੰਦਰਾਂ ਹਜ਼ਾਰ ਵਾਲਾ, ਉਨੱਤੀ ਸੌ ਪਚਾਨਵੇਂ ਦੇ ਸਟਿਚ ਕਰਕੇ ਦਿੰਨੇ ਆ ਰੰਗ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸਾਡੇ ਕੋਲ ਪੰਦਰਾਂ ਤੋਂ ਸੋਲਾਂ ਰੰਗ ਆ। ਚੈੱਕ ਕਰੋ ਜੀ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਚ ਇੰਨੇ ਰੰਗ ਆ। ਹੁਣ ਗੱਲ ਕਰ ਲੈਂਦੇ ਰਾਇਲ ਕਲਾਸ ਵਧੀਆ, ਬ੍ਰਾਂਡ ਦੀ ਗੱਲ ਕਰ ਲੈਣੇ ਸੀਆਰਾਮ ਰੇਮੰਡ ਦਾ, ਉਹ ਵੀ ਅਸੀਂ ਕੋਈ ਵੀਹ ਵੀਹ ਪੱਚੀ ਪੱਚੀ ਹਜ਼ਾਰ ਚ ਨਹੀਂ ਦੇਣੇ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਚ ਸਟਿਚ ਕਰਕੇ ਸਿਲਾਈ ਕਰਕੇ ਦੇ ਦਿੰਦੇ ਅਸੀਂ।
ਬਾਈ ਜੀ, ਜੇ ਮੈਂ ਪੈਂਟ ਦੇ ਨਾਲ ਪਾਉਣ ਲਈ ਬਲੇਜ਼ਰ ਲੈਣੀ ਆ, ਉਹ ਵੀ ਹੈਗੀ ਆਪਣੇ ਕੋਲ?
ਦੇਖੋ ਜੀ, ਪਿਓਰ ਵੂਲ ਦੀਆਂ ਬਲੇਜ਼ਰਾਂ ਚੈੱਕ ਕਰ ਲਓ, ਟਵੀਟਾਂ ਚੈੱਕ ਕਰ ਲਓ ਤੁਸੀਂ, ਦੇਖੋ ਕਿੰਨੀਆਂ ਸ਼ਾਨਦਾਰ ਪੈਰੀਆਂ ਵੈਰਾਈਟੀਆਂ ਔਰ ਕੱਪੜੇ ਭਾਜੀ ਦਮਦਾਰ ਆ। ਆਹ ਦੇਖੋ ਕੱਪੜੇ ਦੀ ਕੁਆਲਿਟੀ ਹੱਥ ਲਾ ਕੇ ਪਤਾ ਲੱਗਦੀ, ਰਾਇਲ ਕਲਾਸ ਕੱਪੜੇ ਆ। ਸਾਡੇ ਕੋਲੇ ਦੂਜੀਆਂ ਸੇਲਸਮੈਨੀਆਂ ਨਹੀਂ ਹੁੰਦੀਆਂ। ਲਓ ਜੀ, ਸਮੋਸੇ ਆ ਗਏ ਜੀ, ਪਕੌੜੇ ਆ ਗਏ ਜੀ, ਉਹਨਾਂ ਵਿੱਚੋਂ ਹੀ ਕਹਿੰਦੇ ਤੇਲ ਤਾਂ ਤਿਲਾਂ ਚੋਂ ਹੀ ਨਿਕਲਦਾ ਵਾ, ਪਰ ਸਾਡਾ ਉਹ ਕੰਮ ਨਹੀਂ ਆ, ਨਾ ਸਮੋਸੇ ਨਾ ਪਕੌੜੇ।
ਹੂੰ
ਕੱਪੜੇ ਦੇ ਰੇਟ ਹੀ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਦੇਵਾਂਗੇ ਚੈਲੰਜ ਦੇ ਨਾਲ।
ਅੱਛਾ, ਇਹ ਡਿਜ਼ਾਈਨਰ ਵੀ ਹੈਗੇ ਆ ਜਾਗੋ ਵਾਲੇ ਕੁੜਤੇ ਪਜਾਮੇ?
ਬਿਲਕੁਲ ਹੈਗੇ ਆ। ਦੇਖੋ ਸ਼ਹਿਰੀ ਵਿਆਹਾਂ ਸ਼ਾਦੀਆਂ 'ਚ ਡਿਜ਼ਾਈਨਰ ਕੁੜਤੇ ਚੱਲਦੇ ਇਦਾਂ ਦੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ। ਇਹ ਕੋਈ ਬਾਹਲੇ ਮਹਿੰਗੇ ਵੀ ਨਹੀਂ ਬਣਨੇ, ਇਹ ਨਹੀਂ ਪੰਜ ਸੱਤ ਹਜ਼ਾਰ ਦਾ ਕੁੜਤਾ ਪਜਾਮਾ ਬਣੂਗਾ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ 'ਚ ਸਟਿਚ ਕਰਕੇ ਲੈ ਜਾਓ ਕੁੜਤਾ। ਹੁਣ ਸ਼ੇਰਵਾਨੀਆਂ ਦੇਖੋ ਭਾਜੀ, ਸ਼ੇਰਵਾਨੀਆਂ ਦੇ ਡਿਜ਼ਾਈਨ ਚੈੱਕ ਕਰੋ ਕਿੰਨੇ ਰਾਇਲ ਕਲਾਸ ਅਲਟੀਮੇਟ ਸ਼ਾਨਦਾਰ, ਚੈੱਕ ਕਰੋ ਕਲਰ ਪਿਆਰੇ ਪਿਆਰੇ। ਹੁਣ ਤੁਸੀਂ ਦੇਖੋ ਸ਼ੇਰਵਾਨੀਆਂ ਦੇ ਵਿੱਚ ਵੀ ਬਹੁਤ ਡਿਜ਼ਾਈਨ ਆ। ਇਹੀ ਸ਼ੇਰਵਾਨੀ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਰੁਪਇਆ ਰੈਂਟ ਆ, ਪਰ ਅਸੀਂ ਪੈਂਹਠ ਸੌ ਸੱਤ ਹਜ਼ਾਰ 'ਚ ਸਟਿਚ ਕਰਕੇ ਦੇ ਦਿੰਦੇ ਆ। ਦੇਖੋ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਤੇ ਹੈਗੀਆਂ, ਨਾਲ ਸਾਡੇ ਕੋਲ ਲੇਡੀ ਸੂਟਾਂ ਦੇ ਵਿੱਚ ਬਹੁਤ ਵੈਰਾਈਟੀ ਆ, ਚਾਹੇ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ ਚੈੱਕ ਕਰੋ। ਹੁਣ ਕਿਉਂਕਿ ਵਿਆਹਾਂ ਸ਼ਾਦੀਆਂ ਦੇ ਦਿਨ ਆ, ਭਰਾਵਾਂ ਦਾ ਅਸੀਂ ਫਾਇਦਾ ਕਰਨਾ ਹੀ ਕਰਨਾ, ਭੈਣਾਂ ਨੇ ਵਿਆਹ ਸ਼ਾਦੀ ਦੀ ਸ਼ਾਪਿੰਗ ਕਰਨੀ ਆ, ਲਹਿੰਗੇ ਲੈਣੇ ਆ, ਸੂਟ ਲੈਣੇ ਆ, ਸਾਡੇ ਕੋਲ ਵੈਰਾਈਟੀ ਬਹੁਤ ਸ਼ਾਨਦਾਰ ਆ ਚੁੱਕੀ ਆ।
ਅੱਛਾ, ਸੂਟ ਸ਼ੁਰੂ ਕਿੱਥੋਂ ਹੋਏ ਨਾ, ਕਿੱਥੇ ਤੱਕ ਜਾਂਦੀ ਵੈਰਾਈਟੀ?
ਭਾਜੀ ਸਾਡੇ ਕੋਲ ਵਧੀਆ ਲੈਣ ਦੇਣ ਵਾਲੇ ਸੂਟ ਪੰਜ ਸੌ ਤੋਂ ਲੈ ਕੇ ਦਸ ਹਜ਼ਾਰ ਤੱਕ ਦੇ ਸਾਡੇ ਕੋਲ ਰਾਇਲ ਕਲਾਸ ਸੂਟ ਮਿਲਦੇ ਆ। ਜਿਹੜੇ ਰੇਟ ਸਾਡੇ ਆ, ਅਸੀਂ ਸਿੱਧੇ ਤਾਂ ਕਹਿੰਦੇ ਆ ਜੀ, ਚਾਹੇ ਕਿਸੇ ਭੈਣ ਨੇ ਦਾਜਵਰੀ ਬਣਾਉਣੀ, ਚਾਹੇ ਵੀਰ ਨੇ ਬਣਾਉਣੀ ਆ, ਜਿਹੜੀ ਬਾਜ਼ਾਰਾਂ 'ਚ ਲੱਖ ਦੀ ਆ ਉਹ ਅਸੀਂ ਚਾਲੀ ਹਜ਼ਾਰ 'ਚ ਬਣਾ ਦਿੰਦੇ ਆ, ਜਿਹੜੀ ਦੋ ਲੱਖ ਦੀ ਬਣਦੀ ਉਹ ਅੱਸੀ ਹਜ਼ਾਰ 'ਚ ਬਣਾ ਕੇ ਦੇ ਦਿੰਦੇ ਆ। ਏਡੇ ਵੱਡੇ ਦਾਅਵੇ ਨਹੀਂ ਕਰਦੇ ਅਸੀਂ, ਲੋਕਾਂ ਦੇ ਫਾਇਦੇ ਕਰਦੇ ਆ।
ਭਾਜੀ, ਪੱਗਾਂ ਦਾ ਕੱਪੜਾ ਚੰਗਾ ਹੈਗਾ ਤੁਹਾਡੇ ਕੋਲ? ਰੰਗ ਕਿੰਨੇ ਆ ਤੇ ਇਹ ਮਹਿੰਗੇ ਤਾਂ ਨਹੀਂ ਬਾਹਲੀਆਂ?
ਦੇਖੋ ਜੀ, Matu Shree Dastar ਸਾਡਾ ਪੱਗਾਂ ਦਾ ਨੰਬਰ ਵਨ ਬ੍ਰਾਂਡ ਆ ਦੁਨੀਆ ਦਾ। ਉੱਨੀ ਸੌ ਸੱਤਰ ਤੋਂ ਅਸੀਂ ਪੱਗਾਂ ਦੇ ਖੇਤਰ 'ਚ ਆ। ਦੇਖੋ ਆਮ ਦੁਕਾਨ ਤੇ ਤੁਸੀਂ ਜਾਂਦੇ ਹੋ ਜਿੱਥੇ ਤੁਹਾਨੂੰ ਦਸ ਜਾਂ ਵੀਹ ਰੰਗ ਹੀ ਮਿਲਦੇ ਪੱਗਾਂ ਦੇ, ਤੁਸੀਂ ਇਹ ਚੈੱਕ ਕਰ ਲਓ ਪੂਰੀ ਦੀ ਪੂਰੀ ਲੈਣ ਵਾਲ ਸਾਡੀ ਪਿਓਰ ਫੁੱਲ ਵੈਲ ਦੀ ਆ, ਰੂਬੀਆ ਦੀ। ਸਾਡੇ ਕੋਲੇ ਫੁੱਲ ਵੈਲ ਦੀ ਬਹੁਤ ਹੀ ਬੈਸਟ ਕੁਆਲਿਟੀ। ਇਹ ਨਹੀਂ ਵੀ ਤੁਸੀਂ ਪੱਗ ਬੰਨਣ ਲੱਗੇ ਹੋ ਲੜ ਘਟ ਜੂਗਾ ਜਾਂ ਝਿਰਕੀ ਜਾਂ ਟੋਕ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਫੁੱਲ ਗਰੰਟੀ ਦਿੰਦੇ ਆ। ਗਰੰਟੀ ਇਕੱਲੀ ਬੋਲ ਕੇ ਨਹੀਂ ਦਿੰਦੇ, ਅਸੀਂ ਬਿੱਲ ਦੇ ਉੱਤੇ ਨੱਬੇ ਦਿਨਾਂ ਦੀ ਗਰੰਟੀ ਲਿਖ ਕੇ ਦਿੰਦੇ ਹਾਂ। ਡੱਬ ਪੈ ਜਾਣ, ਝਿਰਕੀ ਪੈ ਜਾਣ, ਤੁਸੀਂ ਵਾਪਸ ਦੇ ਕੇ ਨਵੀਂ ਪੱਗ ਲੈ ਜਾਓ, ਕੋਈ ਐਫ ਬੱਟ ਨਹੀਂ, ਬਦਲ ਦਿੰਦੇ ਆ ਜੀ।
ਅੱਛਾ, ਬਦਲ ਦਿੰਦੇ ਹੋ ਸਾਰੀ।
ਆ ਤੁਸੀਂ ਲਾਈਨਿੰਗ ਦਾ ਕੱਪੜਾ ਚੈੱਕ ਕਰ ਲਓ। ਲਾਈਨਿੰਗ ਦਾ ਕੱਪੜਾ ਬਾਜ਼ਾਰਾਂ ਦੇ ਵਿੱਚ ਸੱਠ ਸੱਠ ਰੁਪਏ ਮੀਟਰ ਆ, ਅਸੀਂ ਚਾਲੀ ਰੁਪਏ ਮੀਟਰ ਗਰੰਟੀ ਵਾਲੀ ਲਾਈਨਿੰਗ ਦਿੰਦੇ ਆ, ਗਰੰਟੀ ਵਾਲੀ ਲਾਈਨਿੰਗ, ਕਿਉਂਕਿ ਤੁਸੀਂ ਪੰਜ ਸੱਤ ਹਜ਼ਾਰ ਵਾਲਾ ਸੂਟ ਤਾਂ ਲੈ ਲੈਂਦੇ ਹੋ ਔਰ ਉਹ ਤੋਂ ਬਾਅਦ ਤੁਹਾਡੀ ਬੁਟੀਕ ਵਾਲੀ ਦੇਸੀ ਜੀ ਲਾਈਨਿੰਗ ਲਾ ਦਿੰਦੀ, ਜਿਹਦੇ ਨਾਲ ਤੁਹਾਡਾ ਪੰਜ ਦਸ ਹਜ਼ਾਰ ਵਾਲਾ ਸੂਟ ਵੀ ਖਰਾਬ ਹੋ ਜਾਂਦਾ। ਤੁਸੀਂ ਲਾਈਨਿੰਗ ਵੀ ਬ੍ਰਾਂਡ ਦੀ ਲਾਓ, Matu Shree Dastar ਦੀ ਚਾਲੀ ਰੁਪਏ ਮੀਟਰ ਦੀ ਲਾਈਨਿੰਗ ਆ।
ਸੋ ਲਓ ਜੀ, ਤੁਸੀਂ ਆ ਜਾਓ ਛੇਤੀ ਛੇਤੀ Matu Shree Dastar, ਬੁੱਟਰ ਰੋਡ Qadian. ਮੇਰੇ ਤਾਂ ਦਿਲ 'ਚ ਬਹੁਤ ਵੱਡਾ ਭੁਲੇਖਾ ਸੀ ਵੀ ਵਾਕਈ ਵੀ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਹਜ਼ਾਰ ਦੇ ਕੋਟ ਬਣਾ, ਪਰ ਇੱਥੇ ਉਨੱਤੀ ਸੌ ਪਚਾਨਵੇਂ ਦੇਈ ਜਾਂਦੇ ਆ। ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਪੰਦਰਾਂ ਸੌ ਦੇਈ ਜਾਂਦੇ ਆ। ਹੋਰ ਵੀ ਬਹੁਤ ਸਾਰੇ ਫਾਇਦੇ ਆ।
ਨੰਬਰ ਸਕਰੀਨ ਤੇ ਹੈਗਾ, ਛੇਤੀ ਆ ਜਾਓ। Matu Shree Dastar, ਬੁੱਟਰ ਰੋਡ, Qadian, ਜਿੱਥੇ ਲੱਖਾਂ ਰੁਪਏ ਬਚਣੇ ਆ।
ਦੇਖੋ ਜੀ, ਇੱਥੇ ਇੱਕ ਛੱਤ ਹੇਠਾਂ ਹੀ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਸਾਡੇ ਕੋਲੇ ਕੋਟ ਪੈਂਟ, ਕੁੜਤੇ ਪਜਾਮੇ, ਲੇਡੀ ਸੂਟ, ਸ਼ਰਾਰੇ ਗਰਾਰੇ, ਤੁਸੀਂ ਲੈਣ ਦੇਣ ਵਾਸਤੇ ਵਧੀਆ ਕੰਬਲ ਲਾਣੇ ਆ ਮੌਂਟੀ ਕਾਰਲੋ ਦੇ, ਸਾਡੇ ਕੋਲ ਉਹ ਵੀ ਹੈਗੇ, ਟਾਈਆਂ ਵੀ ਹੈਗੀਆਂ। ਦੇਖੋ ਜੀ, ਸਿੱਧੀ ਸਪਸ਼ਟ ਗੱਲ ਕਹਿੰਦੇ ਆ, ਬਾਜ਼ਾਰਾਂ ਤੇ ਜਾ ਕੇ ਹੁਣ ਤੁਸੀਂ ਛਿੱਲ ਨਾ ਲਵਾਓ, ਤੁਸੀਂ ਇੱਕ ਵਾਰ ਆ ਕੇ ਦੇਖੋ, ਸਾਡੇ ਰੇਟ ਚੈੱਕ ਕਰਕੇ ਦੇਖੋ, ਸਾਡੀ ਕੁਆਲਿਟੀ ਚੈੱਕ ਕਰਕੇ ਦੇਖੋ, ਸਾਡੀ ਪ੍ਰੈਜੈਂਟੇਸ਼ਨ ਚੈੱਕ ਕਰਕੇ ਦੇਖੋ। ਤੁਹਾਨੂੰ Qadian ਦੇ ਵਿੱਚ ਆਉਣਾ ਪੈਣਾ, ਬੁੱਟਰ ਰੋਡ ਤੇ। ਯਾਦ ਰੱਖਿਓ, ਬੁੱਟਰ ਰੋਡ Qadian, ਜਿੱਥੇ ਤੁਹਾਡੇ ਫਾਇਦੇ ਹਮੇਸ਼ਾ Matu Shree Dastar ਅੰਕਲ ਓਮ ਕਰਦਾ ਰਹੂਗਾ।